Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ ਕਿ ਕੱਲ੍ਹ ਸਵੇਰੇ ਮੱਸਿਆ ਦਾ ਦਿਹਾੜਾ ਹੈ ਜੀ, ਪੰਜ ਜੁਲਾਈ ਦਾ ਦਿਨ ਹੈ, ਬਹੁਤ ਹੀ ਪਵਿੱਤਰ ਦਿਨ ਹੈ। ਸੋ ਅੱਜ ਅਸੀਂ ਉਸੇ ਹੀ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਮੱਸਿਆ ਦੀ ਰਾਤ ਨੂੰ ਇਹ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਕਿਸਮਤ ਦਾ ਬੰਦ ਦਰਵਾਜ਼ਾ ਵੀ ਕਿਵੇਂ ਖੁੱਲ੍ਹ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ, ਤੇ ਲਾਈਕ ਵੀ ਵੀਡੀਓ ਨੂੰ ਕਰ ਦੇਣਾ ਜੀ। ਸੋ ਸਾਧ ਸੰਗਤ ਜੀ, ਜੇ ਸੁੱਖ ਸ਼ਾਂਤੀ ਅਤੇ ਕਾਮਯਾਬੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਬਣੀ ਰਹੇ, ਇਹ ਕੰਮ ਕਰਦਿਆਂ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਘਰਾਂ ਦੇ ਵੇਖ ਲੈਣਾ ਹਾਲਾਤ ਹੀ ਬਦਲ ਜਾਣਗੇ। ਕੁਝ ਹੀ ਦਿਨਾਂ ਦੇ ਵਿੱਚ ਘਰ ਦੇ ਵਿੱਚ ਸੁੱਖ ਸ਼ਾਂਤੀ ਅਤੇ ਬਰਕਤਾਂ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕਦੇ ਵੀ ਅੱਧੀ ਤੇ ਅਧੂਰੀ ਗੱਲ ਸਮਝ ਨਹੀਂ ਆਉਂਦੀ, ਤੇ ਗੁਰੂ ਤੇ ਭਰੋਸਾ ਰੱਖ ਕੇ ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਜੀ ਕਿ ਸਾਡੇ ਘਰ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਵੇਖ ਲੈਣਾ ਕਿਵੇਂ ਹੋਣਾ ਸ਼ੁਰੂ ਹੋ ਜਾਵੇਗਾ। ਖਾਸ ਕਰਕੇ ਕਲੇਸ਼ ਸਾਡੇ ਘਰ ਦੇ ਵਿੱਚ ਬਾਹਰ ਹੀ ਚਲਿਆ ਜਾਵੇਗਾ, ਕਿਉਂਕਿ ਜਿਸ ਘਰ ਦੇ ਵਿੱਚ ਇਹ ਕੰਮ ਹੁੰਦੇ ਹਨ ਤਾਂ ਕਲੇਸ਼ ਕਦੇ ਠਹਿਰ ਹੀ ਨਹੀਂ ਸਕਦਾ। ਇਸ ਕਰਕੇ ਇਸ ਕੰਮ ਨੂੰ ਤੁਸੀਂ ਜ਼ਰੂਰ ਕਰਨਾ ਹੈ। ਇਹ ਕੰਮ ਦੱਸਣ ਤੋਂ ਪਹਿਲਾਂ ਸਾਧ ਸੰਗਤ ਜੀ, ਇੱਕ ਨਿੱਕੀ ਜਿਹੀ ਕਹਾਣੀ ਤੁਹਾਨੂੰ ਦੱਸਣ ਵਾਲੀ ਹਾਂ ਜੀ। ਇਸ ਕਹਾਣੀ ਨੂੰ ਧਿਆਨ ਦੇ ਨਾਲ ਜ਼ਰੂਰ ਸਰਵਣ ਕਰਨਾ ਜੀ। ਸਾਧ ਸੰਗਤ ਜੀ, ਕਿਸੇ ਰਾਜੇ ਦੇ ਕੋਲ ਬਹਿਰੂਪੀਆ ਸੀ। ਅਸੀਂ ਉਹਦੇ ਕੋਲ ਸਮਝ ਲਓ ਕਿ ਤਨਖਾਹ ਦੇ ਉੱਤੇ ਉਸਨੇ ਰੱਖਿਆ ਹੋਇਆ ਸੀ। ਉਹਦਾ ਕੰਮ ਸੀ ਕਿ ਉਹ ਵੱਖ-ਵੱਖ ਰੂਪ ਧਾਰਨ ਕਰਦਾ ਸੀ। ਰਾਜਾ ਉਹਦੇ ਕੋਲੋਂ ਬਹੁਤ ਸਾਰੇ ਕੰਮ ਕਰਵਾਉਂਦਾ ਸੀ। ਵੱਖ-ਵੱਖ ਰੂਪ ਧਾਰਨ ਕਰਕੇ ਰਾਜਾ ਕਹਿੰਦਾ ਕਿ ਮੈਂ ਵੇਖਣਾ ਚਾਹੁੰਦਾ ਹਾਂ ਕਿ ਦੁਨੀਆ ਨੂੰ ਧੋਖੇ ਵਿੱਚ ਰੱਖ ਸਕਦਾ ਹਾਂ ਜਾਂ ਨਹੀਂ। ਇਹ ਆਪਣਾ ਰੂਪ ਬਦਲ ਕੇ ਤੇਰੀ ਪ੍ਰੀਖਿਆ ਵੀ ਲਵਾਂਗਾ ਕਿ ਤੂੰ ਮੈਨੂੰ ਭੁਲੇਖੇ ਵਿੱਚ ਰੱਖਣਾ ਹੈ ਕਿ ਮੈਂ ਤੈਨੂੰ ਪਹਿਚਾਣ ਨਾ ਸਕਾਂ। ਇਹੋ ਜਿਹਾ ਰੂਪ ਧਾਰਨ ਕਰਨਾ ਹੈ ਮੈਂ। ਜਦੋਂ ਇਸ ਬਹਿਰੂਪੀਏ ਨੇ ਦੋ ਚਾਰ ਵਾਰੀ ਰੂਪ ਧਾਰਨ ਕੀਤੇ ਤੇ ਰਾਜੇ ਨੇ ਇਹਨੂੰ ਹਰ ਵਾਰੀ ਪਹਿਚਾਣ ਲੈਣਾ ਕਿ ਤੂੰ ਤਾਂ ਮੇਰਾ ਹੀ ਬੰਦਾ ਹੈ, ਤੂੰ ਤੇ ਇਹ ਰੂਪ ਧਾਰਨ ਕੀਤਾ ਹੈ। ਤੇ ਰਾਜੇ ਨੇ ਨਾਲ ਦੀ ਨਾਲ ਇੱਕ ਵਾਰਨਿੰਗ ਵੀ ਦੇ ਦੇਣੀ ਕਿ ਭਾਈ ਮੈਨੂੰ ਹਰ ਵਾਰੀ ਤੂੰ ਪਹਿਚਾਣ ਲੈਂਦਾ ਹੈ, ਤੂੰ ਗੱਲ ਸੁਣ, ਜੇ ਅਗਲੀ ਵਾਰੀ ਮੈਂ ਤੈਨੂੰ ਪਹਿਚਾਣ ਲਿਆ ਮੈਂ ਤੈਨੂੰ ਨੌਕਰੀ ਤੋਂ ਹੀ ਕੱਢ ਦੇਵਾਂਗਾ। ਤੈਨੂੰ ਮੈਂ ਥੋੜ੍ਹਾ ਜਿਹਾ ਸਮਾਂ ਦੇ ਦਿੰਦਾ ਹਾਂ, ਕੋਈ ਐਸਾ ਰੂਪ ਧਾਰਨ ਕਰਕੇ ਆ ਜਿਹਨੂੰ ਤਾਂ ਮੈਂ ਪਹਿਚਾਣ ਨਾ ਸਕਾਂ। ਦੁਨੀਆ ਤੋਂ ਬੜੀ ਦੂਰ ਦੀ ਗੱਲ ਹੈ, ਤੈਨੂੰ ਮੈਂ ਵੀ ਪਹਿਚਾਣ ਨਾ ਸਕਾਂ। ਉਸ ਬਹਿਰੂਪੀਏ ਨੇ ਉਹਨੂੰ ਫਿਕਰ ਲੱਗ ਗਈ ਕਿ ਮੇਰੀ ਰੋਟੀ ਦੀ ਗੱਲ ਹੈ, ਮੈਂ ਔਖਾ ਹੋ ਜਾਵਾਂਗਾ ਜੇ ਰਾਜੇ ਨੇ ਮੈਨੂੰ ਪਹਿਚਾਣ ਲਿਆ ਤੇ ਉਸਨੇ ਮੈਨੂੰ ਨੌਕਰੀ ਤੋਂ ਵੀ ਕੱਢ ਦੇਣਾ ਹੈ। ਇਸ ਵਾਰ ਉਸ ਬਹਿਰੂਪੀਏ ਨੇ ਕੀ ਕੀਤਾ, ਕਿ ਉਹ ਕੁੱਲੀ ਵਿੱਚ ਗਿਆ। ਉਸਨੇ ਸਾਧੂਆਂ ਵਾਲੇ ਕੱਪੜੇ ਪਾਏ, ਵਾਲ ਖਿਲਾਰ ਲਏ ਤੇ ਸਾਧੂਆਂ ਵਾਲਾ ਸਾਰਾ ਹੀ ਰੂਪ ਧਾਰਨ ਕਰਕੇ ਉੱਥੇ ਬੈਠ ਗਿਆ। ਬੜੇ ਲੋਕ ਇਹਦੇ ਕੋਲ ਆਉਣ ਲੱਗ ਪਏ ਤੇ ਲੋਕ ਬਹੁਤ ਹੀ ਇਸ ਨੂੰ ਭੇਟਾ ਵੀ ਦੇਣ ਲੱਗ ਪਏ ਕਿ ਇਸ ਨੂੰ ਸੋਨੇ ਦੇ ਹੱਥ, ਚਾਂਦੀ ਦੇ ਹੱਥ। ਲੋਕਾਂ ਨੇ ਇਸ ਕੋਲੋਂ ਸੋਨੇ ਨੂੰ ਹੱਥ ਲਗਵਾਉਣਾ, ਚਾਂਦੀ ਨੂੰ ਹੱਥ ਲਗਵਾਉਣਾ। ਜਿਹੜੇ ਲੋਕ ਪਦਾਰਥ ਲੈ ਕੇ ਆਉਣ ਲੱਗੇ, ਖਾਣ ਪੀਣ ਵਾਲੀਆਂ ਵਸਤੂਆਂ ਨੂੰ ਵੀ ਉਸ ਦਾ ਹੱਥ ਲਗਵਾ ਲੈਂਦੇ। ਸਾਰੇ ਹੀ ਆਲੇ ਦੁਆਲੇ ਇਲਾਕੇ ਦੇ ਵਿੱਚ ਇਹ ਖਬਰ ਫੈਲ ਗਈ ਕਿ ਬਹੁਤ ਹੀ ਇੱਕ ਪੁੱਜਿਆ ਹੋਇਆ ਸਾਧੂ ਆਇਆ ਹੈ ਤੇ ਉਹ ਬਹੁਤ ਹੀ ਵਧੀਆ ਬੰਦਾ ਹੈ ਤੇ ਸਾਹਮਣੇ ਜੰਗਲ ਦੇ ਵਿੱਚ ਬੈਠਾ ਹੈ। ਜਿਹਨੇ ਉਹਦੇ ਦਰਸ਼ਨ ਕੀਤਾ, ਉਸ ਦਾ ਤਾਂ ਪਾਰ ਹੀ ਉਤਾਰਾ ਹੋ ਗਿਆ। ਇਹ ਗੱਲ ਸੁਣ ਕੇ ਰਾਜਾ ਵੀ ਸੋਚਦਾ ਹੈ, ਮੈਂ ਵੀ ਦਰਸ਼ਨ ਕਰਕੇ ਆਵਾਂਗਾ। ਰਾਜਾ ਆਪਣੀ ਸੈਨਾ ਨੂੰ ਨਾਲ ਲੈ ਕੇ ਜਾਂਦਾ ਹੈ। ਬਹੁਤ ਸਾਰੇ ਪਦਾਰਥ ਖਾਣ ਪੀਣ ਦੇ ਲਈ, ਉਹ ਸੋਨਾ ਵੀ ਨਾਲ ਲੈ ਕੇ ਜਾਂਦਾ ਹੈ, ਹੀਰੇ ਜਵਾਹਰਾਤ ਵੀ ਨਾਲ ਲੈ ਜਾਂਦਾ ਹੈ। ਹੁਣ ਸਾਹਮਣੇ ਰਾਜਾ ਆਉਂਦਾ ਹੈ ਤੇ ਅੰਦਰ ਬੈਠਾ ਬਹਿਰੂਪੀਆ ਬਹੁਤ ਡਰ ਜਾਂਦਾ ਹੈ ਕਿ ਕਿਤੇ ਰਾਜਾ ਮੈਨੂੰ ਪਹਿਚਾਣ ਨਾ ਲਵੇ। ਕੁਝ ਰਾਜੇ ਨੇ ਉੱਥੇ ਸੋਨੇ ਦੀਆਂ ਮੋਹਰਾਂ ਰੱਖੀਆਂ, ਕੁਝ ਮੋਤੀ ਰੱਖੇ। ਇਸ ਤੋਂ ਅੱਗੇ ਤੇ ਇਹਨੇ ਡਰਾਮਾ ਕੀਤਾ, ਕਹਿੰਦੇ ਕਿ ਚੁੱਕ ਲਓ ਭਾਈ, ਮੈਨੂੰ ਇਹਨਾਂ ਚੀਜ਼ਾਂ ਦੀ ਕੋਈ ਭੁੱਖ ਨਹੀਂ, ਮੈਨੂੰ ਨਹੀਂ ਲੋੜ। ਰਾਜਾ ਬੜਾ ਹੈਰਾਨ ਹੋਇਆ ਕਿ ਪਹਿਲਾ ਸਾਧੂ ਵੇਖਿਆ ਹੈ ਜਿਹੜਾ ਸੋਨੇ ਚਾਂਦੀ ਨੂੰ ਵੀ ਹੱਥ ਨਹੀਂ ਲਗਾਉਂਦਾ। ਮੈਂ ਇੰਨੇ ਕੀਮਤੀ ਹੀਰੇ ਰੱਖੇ ਹਨ, ਉਹ ਵੀ ਇਹ ਕਹਿੰਦਾ ਕਿ ਮੈਂ ਨਹੀਂ ਲੈਣੇ। ਰਾਜਾ ਬੜਾ ਪ੍ਰਭਾਵਿਤ ਹੋਇਆ। ਉਸਨੇ ਉਸ ਬਹਿਰੂਪੀਏ ਨੂੰ ਨਾ ਪਹਿਚਾਣਿਆ ਜਿਹੜਾ ਸਾਧੂ ਬਣ ਚੁੱਕਿਆ ਸੀ। ਉਸ ਰਾਜੇ ਨੇ ਉਸ ਨੂੰ ਮੱਥਾ ਟੇਕਿਆ ਤੇ ਕਹਿੰਦਾ, ਮੇਰੇ ਲਈ ਅਰਦਾਸ ਕਰੋ, ਮੇਰਾ ਰਾਜ ਭਾਗ ਚੜ੍ਹਦੀ ਕਲਾ ਵਿੱਚ ਹੋ ਜਾਵੇ, ਮੇਰੇ ਬੱਚੇ ਤੰਦਰੁਸਤ ਰਹਿਣ, ਮੇਰੇ ਲਈ ਐਸੀਆਂ ਦੁਆਵਾਂ ਕਰ ਦਿਓ। ਸਾਧ ਸੰਗਤ ਜੀ, ਜਦੋਂ ਰਾਜਾ ਤੁਰਨ ਲੱਗਾ ਤਾਂ ਪਿੱਛੋਂ ਦੌੜਿਆ ਦੌੜਿਆ ਆਇਆ ਤੇ ਮੈਨੂੰ ਬਖਸ਼ ਲਓ, ਮੈਨੂੰ ਮਾਫ ਕਰ ਦਿਓ। ਰਾਜਾ ਕਹਿੰਦਾ ਕਿ ਕੀ ਹੋਇਆ ਸਾਧੂ ਜੀ, ਸਾਡੀ ਕਿਤੇ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਹਾਂ। ਤੇ ਸਾਧੂ ਨੇ ਕਿਹਾ, ਮੈਂ ਸਾਧੂ ਨਹੀਂ ਹਾਂ, ਮੈਂ ਤਾਂ ਤੇਰਾ ਹੀ ਬਹਿਰੂਪੀਆ ਹਾਂ, ਮੈਂ ਤੇਰਾ ਹੀ ਬੰਦਾ ਹਾਂ ਤੇ ਤੂੰ ਮੈਨੂੰ ਕਿਹਾ ਕਿ ਕੋਈ ਐਸਾ ਚਮਤਕਾਰ ਕਰੋ ਜਿਸ ਰੂਪ ਦੇ ਨਾਲ ਤੂੰ ਵੀ ਮੈਨੂੰ ਪਹਿਚਾਣ ਨਾ ਸਕੇ। ਮੇਰੇ ਕੋਲ ਇੱਕੋ ਹੀ ਰੂਪ ਸੀ ਸਾਧੂ ਵਾਲਾ ਤੇ ਮੈਂ ਉਸ ਨੂੰ ਧਾਰਨ ਕਰ ਲਿਆ। ਹੁਣ ਇਹ ਦੇਖ ਕੇ ਦੋਵੇਂ ਹੀ ਪਰੇਸ਼ਾਨ ਹੋ ਗਏ। ਰਾਜਾ ਬੜਾ ਹੀ ਇਹਦੇ ਕੋਲੋਂ ਹੈਰਾਨ ਹੋਇਆ ਕਿ ਤੂੰ ਆਪਣੇ ਸ਼ਹਿਰ ਦੇ ਲੋਕਾਂ ਦਾ ਤਾਂ ਦਿਲ ਹੀ ਜਿੱਤ ਲਿਆ ਹੈ। ਰਾਜਾ ਕਹਿੰਦਾ, ਮੈਂ ਆਪਣੀ ਖੁਸ਼ੀ ਦੇ ਨਾਲ ਤੈਨੂੰ ਆਪਣਾ ਅੱਧਾ ਰਾਜ ਭਾਗ ਦੇ ਦਿੰਦਾ ਹਾਂ। ਉਹ ਬਹਿਰੂਪੀਆ ਹੁਣ ਕਹਿੰਦਾ ਕਿ ਨਹੀਂ ਰਾਜਾ ਜੀ, ਮੈਨੂੰ ਤੁਹਾਡਾ ਰਾਜ ਭਾਗ ਨਹੀਂ ਚਾਹੀਦਾ, ਅਜੇ ਤਾਂ ਮੈਂ ਬਾਹਰੀ ਤੌਰ ਤੇ ਸਾਧੂ ਬਣਿਆ ਹਾਂ, ਅਜੇ ਮੈਂ ਪਖੰਡ ਕੀਤਾ ਸੀ, ਮੈਂ ਪਖੰਡ ਬਾਹਰੀ ਤੌਰ ਤੇ ਬਣਨ ਦੇ ਲਈ ਸਾਧੂ ਬਣਿਆ ਸੀ, ਅੰਦਰ ਅਜੇ ਮੈਂ ਰਾਜਪਾਲ ਹੀ ਹਾਂ, ਮੇਰੇ ਕਦਮਾਂ ਦੇ ਵਿੱਚ ਅਜੇ ਵੀ ਬੇੜੀਆਂ ਹਨ। ਜੇ ਮੈਂ ਸੱਚੀ ਸਾਧੂ ਬਣ ਜਾਵਾਂ, ਜੇ ਸੱਚੀ ਬੰਦਗੀ ਕਰਾਂ, ਸੱਚੀ ਮੈਂ ਨਾਮ ਜਪਾਂ ਤੇ ਸੱਚਮੁੱਚ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਧਿਆਵਾਂ, ਤੇ ਮੇਰੇ ਕਦਮਾਂ ਵਿੱਚ ਸਾਰੀਆਂ ਹੀ ਸੁੱਖ ਸ਼ਾਂਤੀ ਤੇ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਉੱਤੋਂ ਉੱਤੋਂ ਤਾਂ ਗੁਰੂ ਦਾ ਨਾਮ ਜਪੀ ਜਾਣਾ, ਫਿਰ ਵੀ ਰੱਬ ਸਾਨੂੰ ਬਹੁਤ ਕੁਝ ਦੇ ਦਿੰਦਾ ਹੈ, ਪਰ ਜੇ ਕਿਤੇ ਅਸੀਂ ਅੰਦਰੋਂ ਹੀ ਸੱਚਮੁੱਚ ਇਮਾਨਦਾਰੀ ਦੇ ਨਾਲ ਰੱਬ ਦੇ ਹੋ ਜਾਈਏ, ਰੱਬ ਨੂੰ ਹਾਸਿਲ ਕਰਨ ਬਾਰੇ ਸੋਚੀਏ, ਸੱਚੀ ਭਗਤੀ ਕਰੀਏ, ਅੰਮ੍ਰਿਤ ਵੇਲੇ ਉੱਠੀਏ ਤੇ ਨਾਮ simran ਦੇ ਨਾਲ ਜੁੜ ਜਾਈਏ, ਹਰ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਜਪੀਏ, ਤਾਂ ਸਾਧ ਸੰਗਤ ਜੀ ਸਾਡੇ ਉੱਤੇ ਪਰਮਾਤਮਾ ਜੀ ਦੀ ਬਰਕਤ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਜਲਦੀ ਜਲਦੀ ਉੱਠਣ ਦੀ ਆਦਤ ਪਾਉਣੀ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਕਲੇਸ਼ ਹੀ ਇਸ ਗੱਲ ਨੂੰ ਲੈ ਕੇ ਹੁੰਦਾ ਹੈ, ਲੇਟ ਉੱਠਣ ਕਾਰਨ ਸਾਡੇ ਕੰਮਾਂ ਨੂੰ ਕਰਨ ਦੇ ਵਿੱਚ ਦੇਰ ਹੋ ਜਾਂਦੀ ਹੈ। ਜਦੋਂ ਕੰਮ ਵਿੱਚ ਦੇਰ ਹੋ ਜਾਂਦੀ ਹੈ, ਫਿਰ ਅਸੀਂ ਇੱਕ ਦੂਜੇ ਦੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦੇ ਹਾਂ। ਤੇ ਸਭ ਤੋਂ ਪਹਿਲੀ ਆਦਤ ਇਹ ਪਾਉਣੀ ਹੈ ਕਿ ਆਪਾਂ ਸਵੇਰੇ ਜਲਦੀ ਉੱਠਣਾ ਹੈ, ਨਾਮ ਜਪਣਾ ਹੈ। ਘੱਟ ਤੋਂ ਘੱਟ ਅਸੀਂ japji sahib da path ਤਾਂ ਜ਼ਰੂਰ ਕਰ ਹੀ ਸਕਦੇ ਹਾਂ। ਸਵੇਰੇ ਉੱਠਦਿਆਂ ਸਾਰ ਹੀ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਵੀ ਜ਼ਰੂਰ ਕਰਨਾ ਹੈ। ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਸ਼ੁਕਰਾਨਾ ਸਾਨੂੰ ਬਹੁਤ ਹੀ ਸ਼ਾਂਤੀ ਦੇ ਦੇਵੇਗਾ, ਸਾਡੇ ਘਰ ਦੀ ਤਰੱਕੀ ਆ ਜਾਵੇਗੀ। ਪਰਮਾਤਮਾ ਦਾ ਸ਼ੁਕਰਾਨਾ ਵੀ ਕਰਨਾ ਜ਼ਰੂਰੀ ਹੈ। ਤੀਸਰੀ ਆਦਤ ਇਸ਼ਨਾਨ ਕਰਨ ਦੀ ਪਾਉਣੀ ਹੈ। ਸਵੇਰੇ ਉੱਠਦਿਆਂ ਸਾਰ ਇਸ਼ਨਾਨ ਕਰਨਾ ਹੈ। ਲਗਾਤਾਰ ਤੁਸੀਂ ਇਹ ਕੰਮ ਛੇ ਦਿਨ ਕਰਕੇ ਵੇਖ ਲਓ ਜਾਂ ਸੱਤ ਦਿਨ ਇਸ਼ਨਾਨ ਕਰਕੇ, ਤਾਂ ਫਰਕ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਂਦਾ ਦਿਖੇਗਾ। ਤੁਹਾਡਾ ਮਨ ਤਨ ਨਿਰੋਗਾ ਹੋ ਜਾਵੇਗਾ, ਤੰਦਰੁਸਤ ਸਰੀਰ ਹੋ ਜਾਵੇਗਾ। ਫਿਰ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੋ ਜਾਵੇਗਾ। ਇਸ਼ਨਾਨ ਕਰਨ ਤੋਂ ਬਾਅਦ ਜਾਪ ਕਰਨ ਦੀ ਕੋਸ਼ਿਸ਼ ਕਰਨੀ ਹੈ, ਜਿੰਨੀ ਵੀ ਬਾਣੀ ਪੜ੍ਹੀ ਜਾਵੇ। ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਨਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇਕਰ ਤੁਹਾਡੇ ਕੋਲ ਸਮਾਂ ਘੱਟ ਹੈ ਤਾਂ ਤੁਸੀਂ japji sahib da path ਵੀ ਕਰ ਸਕਦੇ ਹੋ। ਇਸ ਨਾਲ ਵੀ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਤੁਹਾਨੂੰ ਹਾਸਿਲ ਹੋ ਜਾਣਗੀਆਂ। ਪੰਜਵੀਂ ਆਦਤ ਕਿ ਆਪਣੇ ਘਰ ਦੇ ਜੀਆਂ ਨੂੰ ਤੁਸੀਂ ਉਠਾਉਣਾ ਹੈ, ਬੜੇ ਹੀ ਖਿੜੇ ਮੱਥੇ ਦੇ ਨਾਲ, ਚਿਹਰੇ ਦੇ ਉੱਪਰ ਮੁਸਕਰਾਹਟ ਲਿਆ ਕੇ ਹੀ ਉਠਾਉਣਾ ਹੈ। ਸੌਣ ਦੇ ਤਰੀਕੇ ਦੇ ਨਾਲ ਉਹਨਾਂ ਨੂੰ ਉਠਾਉਣਾ ਹੈ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਆ ਜਾਣਗੇ, ਪਰਮਾਤਮਾ ਜੀ ਦੀਆਂ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।